ਟੈਂਸ਼ਨ ਰਹਿੰਦੀ ਹੈ, ਖੁਸ਼ੀਆਂ ਨਹੀਂ ਮਿਲਦੀਆਂ, ਤਾਂ ਅੱਜ ਤੋਂ ਹੀ ਸ਼ੁਰੂ ਕਰੋ ਇਹ 7 ਕੰਮ, ਠੀਕ ਹੈ, ਤੇ ਤੁਹਾਨੂੰ ਟੈਨਸ਼ਨ ਦੂਰ ਹੋ ਜਾਏਗੀ। ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਵਿੱਚ ਪਾਣੀ ਨਾਲ ਭਰੀ ਬਾਲਟੀ ਰੱਖੋ, ਇਸ ਨਾਲ ਕਰਕੇ ਕਰਜ਼ੇ ਤੋਂ ਰਾਹਤ ਮਿਲਦੀ ਹੈ। ਕਦੇ ਵੀ ਆਪਣੀ ਛੱਤ 'ਤੇ ਦਾਣੇ ਜਾਂ ਬਿਸਤਰੇ ਨਾ ਛੱਡੋ, ਇਸ ਨਾਲ ਤੁਹਾਡੇ ਸਹੁਰਿਆਂ ਨਾਲ ਤੁਹਾਡੇ ਸੰਬੰਧ ਵਿਗੜ ਜਾਂਦੇ ਹਨ। ਸੂਰਜ ਡੁੱਬਣ ਤੋਂ ਬਾਅਦ ਕਿਸੇ ਨੂੰ ਵੀ ਚਾਹੇ ਤਾਂ ਪਿਆਜ਼, ਦੁੱਧ ਜਾਂ ਦਹੀਂ ਨਾ ਦਿਓ। ਕਿਹਾ ਜਾਂਦਾ ਹੈ ਕਿ ਇਸ ਨਾਲ ਤੁਹਾਡੇ ਘਰ ਦੀਆਂ ਬਰਕਤਾਂ ਨਸ਼ਟ ਹੋ ਜਾਂਦੀਆਂ ਹਨ। ਤੁਸੀਂ ਕੀ ਕਰਨਾ ਕਿ ਸਾਰਾ ਕੰਮ ਪਹਿਲਾਂ ਕਰ ਲੈਣਾ ਅਤੇ ਬਾਲਟੀ ਇੱਕ ਜ਼ਰੂਰ ਭਰ ਕੇ ਰੱਖਣਾ। ਘਰ ਦੇ ਮੁੱਖ ਦੁਆਰ ਦੇ ਕੋਲ ਕਦੇ ਵੀ ਡਸਟਬਿਨ ਨਾ ਰੱਖੋ। ਕਿਹਾ ਜਾਂਦਾ ਹੈ ਕਿ ਇਸ ਨਾਲ ਤੁਹਾਡੇ ਗੁਆਂਢੀ ਦੁਸ਼ਮਣ ਬਣ ਸਕਦੇ ਹਨ। ਤੁਸੀਂ ਹਰ ਰੋਜ਼ ਫਲ ਖਾਂਦੇ ਹੋ, ਪਰ ਧਿਆਨ ਰੱਖੋ ਕਿ ਕਦੇ ਵੀ ਫਲਾਂ ਦੇ ਛਿਲਕਿਆਂ ਨੂੰ ਡਸਟਬਿਨ ਵਿੱਚ ਨਾ ਸੁੱਟੋ। ਮਹੀਨੇ 'ਚ ਇੱਕ ਵਾਰ ਘਰ 'ਚ ਮਿਸਰੀ ਦੀ ਖੀਰ ਬਣਾ ਕੇ ਪੂਰੇ ਪਰਿਵਾਰ ਨਾਲ ਖਾਓ, ਇਸ ਨਾਲ ਦੇਵੀ ਲਕਸ਼ਮੀ ਦੀ ਕਿਰਪਾ ਹੋਵੇਗੀ। ਹਰ ਰਾਤ ਸੌਣ ਤੋਂ ਪਹਿਲਾਂ ਘਰ 'ਚ ਕਪੂਰ ਜਲਾਓ। ਕਪੂਰ ਜਲਾਉਣ ਨਾਲ ਘਰ ਤੋਂ ਨਕਾਰਾਤਮਕ ਊਰਜਾ ਖਤਮ ਹੋ ਸਕਦੀ ਹੈ, ਹੋ ਜਾਂਦੀ ਹੈ, ਠੀਕ ਹੈ। ਇਹ ਵੀ ਸੌਖਾ ਜਿਹਾ ਕਪੂਰ ਦਾ ਜਲਾਉਣਾ ਅਤੇ ਬਹੁਤ ਵਧੀਆ ਸਮੈਲ ਵੀ ਆਉਂਦੀ ਹੈ। ਅਤੇ ਜੇਕਰ ਤੁਸੀਂ ਬੈਡਰੂਮ ਵਿੱਚ ਕਪੂਰ ਜਲਾਉਂਦੇ ਹੋ ਤਾਂ ਅਜਿਹਾ ਕਰਨ ਨਾਲ ਤੁਹਾਡੀ ਜ਼ਿੰਦਗੀ ਖੁਸ਼ਹਾਲੀ ਆਉਂਦੀ ਹੈ ਅਤੇ ਪਤੀ ਪਤਨੀ ਵਿੱਚ ਝਗੜੇ ਖਤਮ ਹੋ ਜਾਂਦੇ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।